ਮੈਂ ਤੁਹਾਡਾ ਆਪਣਾ ਡਾਕਟਰ ਸੁਭਾਸ਼। ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਅੱਗੇ ਵੀ ਤੁਹਾਡੇ ਕੋਲ ਲੈ ਕੇ ਆਉਂਦੇ ਰਹਿੰਦੇ ਹਾਂ। ਮੇਰੇ ਫੇਸਬੁੱਕ ਪੇਜ ਤੇ ਵੀ ਚੱਲਦੀਆਂ, YouTube channel ਤੇ ਵੀ ਚੱਲਦੀਆਂ ਰਹਿੰਦੀਆਂ। ਜੋ ਆਪਾਂ ਕਿਸੇ ਪ੍ਰੋਡਕਟ ਦਾ ਰਿਜ਼ਲਟ ਲੈਂਦੇ ਹਾਂ, ਉਹਦੀ ਆਪਾਂ ਇਸੇ ਤਰ੍ਹਾਂ ਜੋ ਅ, ਉਹਦਾ ਮਤਲਬ ਰਿਜ਼ਲਟ ਬਾਰੇ ਲੋਕਾਂ ਤੱਕ ਔਰ ਆਪਣੇ ਜ਼ਿਮੀਂਦਾਰ ਭਰਾਵਾਂ ਤੱਕ, ਕਿਸਾਨਾਂ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਜੋ ਪਸ਼ੂ ਪਾਲਕ ਚੰਗੇ ਪਸ਼ੂ ਰੱਖਣ ਦੇ ਬਹੁਤ ਹੀ ਜ਼ਿਆਦਾ ਸ਼ੌ- ਸ਼ੌਂਕ ਰੱਖਦੇ ਨੇ, ਉਹਨਾਂ ਵਾਸਤੇ ਆਪਾਂ ਇਹ ਵੀਡੀਓ ਸ਼ੂਟ ਕਰਦੇ ਰਹਿੰਦੇ ਹਾਂ। ਆਪਾਂ ਜੋ ਰਿਜ਼ਲਟ ਲਿਆ ਐਫ ਐਮ ਪੰਜਾਹ ਅਲਟਰਾ ਬੋਲਸ ਦਾ, ਜਿਹੜੀਆਂ ਕਿ ਚਾਰ ਬੋਲਸ ਐਫ ਐਮ ਪੰਜਾਹ ਅਲਟਰਾ ਦੀਆਂ ਔਰ ਨਾਲ ਢਾਈ ਕਿਲੋ ਸੀ ਐਮ ਪਾਊਡਰ ਜੋ ਮੈਨਵਟ ਕੰਪਨੀ ਦਾ ਹੈ, ਢਾਈ ਕਿਲੋ ਸੀ ਐਮ ਪਾਊਡਰ ਹੈ ਇਹ ਵਾਲਾ ਜੀ। ਇਹਦੀਆਂ ਢਾਈ ਕਿਲੋ ਇਹ ਖਵਾਇਆ ਔਰ ਚਾਰ ਬੋਲਸ ਜੇ ਜਿਹੜੀਆਂ F ਪੰਜਾਹ ਐਫ ਐਮ ਪੰਜਾਹ ਅਲਟਰਾ ਦੀਆਂ ਢਾਈ ਕਿਲੋ ਖਵਾਉਣ ਤੋਂ ਬਾਅਦ ਆਪਾਂ ਇਹਦੇ ਦੋ ਸੀਮਨ ਭਰੇ ਸੀ। ਸੀਮਨ ਭਰਨ ਤੋਂ ਬਾਅਦ ਚਾਰ ਗੋਲੀਆਂ ਐਫ ਐਮ ਪੰਜਾਹ ਅਲਟਰਾ ਦੀ ਖਵਾਈਆਂ ਪੰਜ ਪੰਜ ਦਿਨਾਂ ਦੇ ਗੈਪ ਦੇ ਕੇ, ਜਿਹੜੀਆਂ ਕਿ ਹੁਣ ਦੋਨੋਂ ਗਾਵਾਂ ਐਚ ਐਫ ਬਿਲਕੁਲ ਕਨਸੀਵ ਨੇ। ਆਪਾਂ ਮਾਲਕ ਤੋਂ ਪੁੱਛਦੇ ਹਾਂ ਇਹਨਾਂ ਪਹਿਲਾਂ ਕਿੰਨੀ ਵਾਰੀ ਰਿਪੀਟ ਮਾਰ ਚੁੱਕੇ ਸੀ, ਫੇਰ ਕਿੰਨੇ ਖਾ ਚੁੱਕੀਆਂ ਸੀ, ਉਸ ਤੋਂ ਬਾਅਦ ਆਪਾਂ ਇਸ ਦਾ ਰਿਜ਼ਲਟ ਲਿਆ। ਉਹ ਮਾਲਕ ਆਪਣੇ ਸਾਹਮਣੇ ਤੁਹਾਡੇ ਨਾਲ ਗੱਲਬਾਤ ਕਰਨਗੇ।
ਮੈਂ ਲਵਜੀਤ ਸਿੰਘ, ਸ਼ਹਿਰ ਮੇਰਾ ਜਲਾਲਾਬਾਦ, ਤੇ ਤਕਰੀਬਨ ਮੈਂ ਇੱਕ ਸਾਲ ਤੋਂ ਲਗਾਤਾਰ ਦਵਾਈਆਂ ਭਰਾਉਣ ਦੇ ਬਾਵਜੂਦ ਵੀ ਕੋਈ ਰਿਜ਼ਲਟ ਨਹੀਂ ਆਇਆ। ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਸੁਭਾਸ਼ ਡਾਕਟਰ ਕਿ ਲਾਗੇ ਪਿੰਡ ਨੌ ਬ੍ਰਾਹਮਣ ਦਾ ਰਹਿਣ ਵਾਲਾ ਆ, ਤੇ ਇਸ ਤੋਂ ਮੈਨੂੰ ਮੈਂ ਕੰਟੈਕਟ ਕੀਤਾ। ਇਹਨੇ ਟ੍ਰੀਟਮੈਂਟ ਕਰਾਉਣ ਦੇ ਬਾਵਜੂਦ ਬਹੁਤ ਵਧੀਆ ਮੈਨੂੰ ਰਿਜ਼ਲਟ ਆਇਆ ਆ, ਤੇ ਇਸ ਟਾਈਮ ਇਹ ਦੋਨੋਂ ਗੱਭਣ ਨੇ ਤੇ ਬਹੁਤ ਵਧੀਆ ਰਿਜ਼ਲਟ ਆਇਆ ਆ। ਤੇ ਬਾਕੀ ਡਾਕਟਰ ਸਾਹਿਬ ਨਾਲ ਤੁਸੀਂ ਆਪ ਹੀ ਗੱਲ ਕਰ ਸਕਦੇ ਹੋ।
ਬਸ ਇਸੇ ਤਰ੍ਹਾਂ ਤੁਸੀਂ ਜੇ ਆਪਣਾ ਕਿਸੇ ਪਸ਼ੂ ਦਾ ਟ੍ਰੀਟਮੈਂਟ ਕਰਵਾਉਣਾ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਨੜਿੰਨਵੇਂ ਇੱਕ ਸੰਤਾਲੀ ਇਕਿਆਲੀ ਦੋ ਸੌ ਨੌ, ਚੁਰਾਨਵੇਂ ਸੱਤ ਚੁਰਾਸੀ ਸਤਾਰਾਂ ਸੱਤ ਚੁਰਾਨਵੇਂ। ਜੇ ਤੁਸੀਂ ਸਾਡੇ ਨਾਲ ਫੋਨ ਤੇ ਕੋਈ ਸਲਾਹ ਮਸ਼ਵਰਾ ਵੀ ਕਰਨਾ ਚਾਹੁੰਦੇ ਹੋ ਪਸ਼ੂ ਦੇ ਮੁਤਾਬਕ, ਸਾਡੇ ਨਾਲ ਕਰ ਸਕਦੇ ਹੋ। ਸਾਡੇ ਚੌਵੀ ਘੰਟੇ ਫੋਨ ਚੱਲਦੇ ਰਹਿੰਦੇ ਆ। ਜਦੋਂ ਮਰਜ਼ੀ ਸਾਡੇ ਨਾਲ ਕੋਈ ਸੇ ਪ੍ਰੋਡਕਟ ਬਾਰੇ ਕੋਈ ਗੱਲਬਾਤ ਕਰਨੀ ਆ ਜਾਂ ਪਸ਼ੂ ਬਾਰੇ ਗੱਲਬਾਤ ਕਰਨੀ ਹੈ, ਸਾਡੇ ਨਾਲ ਕਰ ਸਕਦੇ ਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਫੇਸ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣਾ। ਧੰਨਵਾਦ।